ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਨਵੀਂ ਪੋਸਟ ਪਾਉਣ ਜਾ ਰਹੇ ਹਾਂ। ਅੱਜ ਅਸੀਂ ਪਾਉਣ ਜਾ ਰਹੇ ਹਾਂ ਵੀ ਜਿਹੜੇ ਸੜਕੀ ਹਾਦਸੇ ਹੁੰਦੇ ਆ, ਐਕਸੀਡੈਂਟ ਹੁੰਦੇ ਆ, ਉਹ ਬਹੁਤ ਸਾਰੇ ਇਨਸਾਨੀ ਗਲਤੀਆਂ ਦੇ ਕਾਰਨ ਹੁੰਦੇ ਹਨ। ਹੁਣ ਤੁਸੀਂ ਤੜਕੇ ਨੈਸ਼ਨਲ ਹਾਈਵੇ ਤੇ ਖੜ੍ਹ ਕੇ ਵੇਖ ਲਓ, ਬਹੁਤ ਸਾਰੇ ਲੋਕ ਹੈ ਜਿਹੜੇ ਮੋਟਰਸਾਈਕਲ ਹੈ ਉਹ ਬਰਾ ਬਰੋਬਰ ਲੈ ਕੇ ਜਾਂਦੇ ਆ। ਹੁਣ ਇੱਕ ਬੱਸ ਹੈ, ਬੱਸ ਦੇ ਵਿੱਚ 50-55 ਸਵਾਰੀਆਂ ਹੈ। ਬੱਸ ਨੇ ਹੁਣ ਡਰਾਈਵਰ ਨੇ ਬੱਸ ਦੀਆਂ ਸਵਾਰੀਆਂ ਨੂੰ ਵੀ ਬਚਾਉਣਾ ਹੈ। ਜਿਹੜੇ ਕਿ ਡਰਾਈਵਰੀ ਦੇ ਰੂਲ ਹੈ, ਹੁਣ ਮੋਟਰਸਾਈਕਲ ਹੈ, ਕਿੱਥੇ ਮੋਟਰਸਾਈਕਲ ਕਿੱਥੇ ਬੱਸ। ਮੁੜ ਕੇ ਜਦੋਂ ਮੋਟਰਸਾਈਕਲ ਵਾਲੇ ਦੀ ਗਲਤੀ ਹੁੰਦੀ ਹੈ ਤੇ ਦੋਸ਼ ਸਾਰਾ ਬੱਸਾਂ ਵਾਲੇ ਤੇ ਮੜ੍ਹ ਦਿੰਦੇ ਆ। ਇਹ ਇੱਕ ਡਰਾਈਵਰੀ ਦਾ ਰੂਲ ਹੈ। ਜਦੋਂ ਡਰਾਈਵਰੀ ਦੀ ਇੰਟਰਵਿਊ ਹੁੰਦੀ ਹੈ ਨਾ, ਉਹਦੇ ਵਿੱਚ ਇੱਕ ਇੰਟਰਵਿਊ ਹੈ, ਮੈਨੂੰ ਇੱਕ ਡਰਾਈਵਰ ਨੇ ਦੱਸਿਆ ਸੀ, ਬਹੁਤ ਵਧੀਆ ਡਰਾਈਵਰ ਸੀਗਾ, ਬਹੁਤ ਹੀ ਜਾਣੀ ਕਿ ਉਹਨੇ ਮੈਨੂੰ ਡਰਾਈਵਰੀ ਦੇ ਬਾਰੇ ਸਮਝਾਇਆ ਸੀਗਾ। ਉਹ ਕਹਿੰਦਾ ਵੀ ਜਦੋਂ ਇੰਟਰਵਿਊ ਹੁੰਦੀ ਹੈ ਨਾ ਡਰਾਈਵਰੀ ਦੀ, ਉੱਥੇ ਮਤਲਬ ਵੀ ਇੱਕ ਇੰਟਰਵਿਊ ਦੇ ਵਿੱਚ ਪੁੱਛਿਆ ਜਾਂਦਾ ਵੀ ਤੁਹਾਡੀ ਬੱਸ ਦੇ ਅੱਗੇ ਤੁਹਾਡਾ ਮਾਲਕ ਆ ਗਿਆ, ਤੁਸੀਂ ਕਿਹਨੂੰ ਬਚਾਓਗੇ? ਉੱਥੇ ਮਤਲਬ ਵੀ ਇਹ ਕਿ ਇੰਟਰਵਿਊ ਤਾਂ ਪਾਸ ਹੁੰਦਾ ਬੰਦਾ ਵੀ ਮੈਂ ਜ਼ਿੰਮੇਦਾਰੀ ਮੇਰੀ ਬੱਸ ਵਿੱਚ ਬੈਠੀਆਂ ਸਵਾਰੀਆਂ ਦੀ ਹੈ, ਮੈਂ ਸਵਾਰੀਆਂ ਨੂੰ ਬਚਾਉਣਾ ਹੈ। ਜੇ ਮੇਰਾ ਮਾਲਕ ਮੂਹਰੇ ਆ ਗਿਆ, ਉਹ ਤਾਂ ਇੱਕ ਜਣਾ ਹੈ ਤੇ ਮੇਰੇ ਮਤਲਬ ਵੀ ਮੇਰੀ 50-55 ਸਵਾਰੀਆਂ ਦੀ ਜ਼ਿੰਮੇਵਾਰੀ ਹੈ। ਜਾਣੀ ਕਿ ਇੰਟਰਵਿਊ ਹੈ, ਡਰਾਈਵਰੀ ਦੀ ਇੰਟਰਵਿਊ ਹੈ। ਜਿਹੜੇ ਲੋਕ ਬਿਨਾਂ ਵਜ੍ਹਾ ਤੋਂ ਬੱਸਾਂ ਵਾਲਿਆਂ ਤੇ ਦੋਸ਼ ਲਾਉਣ ਲੱਗ ਜਾਂਦੇ ਆ। ਤੁਹਾਡਾ ਮੋਟਰਸਾਈਕਲ ਹੁੰਦਾ, ਉਹਨਾਂ ਦੇ ਕੋਲੇ 50-55 ਸਵਾਰੀਆਂ ਹੁੰਦੀਆਂ, ਕਿੱਡੀ ਵੱਡੀ ਬੱਸ ਹੈ। ਜਾਣੀ ਕਿ ਜਿਹੜੀ ਚਿੱਟੀ ਪੱਟੀ ਹੈ, ਹੁਣ ਤੁਸੀਂ ਨੈਸ਼ਨਲ ਹਾਈਵੇ ਤੇ ਚਿੱਟੀ ਪੱਟੀ ਹੈ, ਜਿਹੜੀ ਚਿੱਟੀ ਪੱਟੀ ਤੋਂ ਅੰਦਰ ਮੋਟਰਸਾਈਕਲ ਚਲਾਉਣਾ ਹੁੰਦਾ ਹੈ, ਤੇ ਕਈ ਵਾਰੀ ਬਰਾ ਬਰੋਬਰੀ ਲਈ ਜਾਂਦੇ ਰਹਿੰਦੇ ਆ। ਜਾਣੀ ਕਿ ਬਹੁਤ ਸਾਰੇ ਜਿਹੜੇ ਦੁਰਘਟਨਾ, ਬਹੁਤ ਸਾਰੇ ਐਕਸੀਡੈਂਟ ਹੈ, ਉਹ ਮੋਟਰਸਾਈਕਲਾਂ ਦੀ ਗਲਤੀ ਦੇ ਕਾਰਨ ਹੁੰਦੇ ਆ। ਨਾਲੇ ਮੋਟਰਸਾਈਕਲ ਵਾਲੇ ਨੇ ਤਾਂ ਕੋਈ ਟਾਈਮ ਨਹੀਂ, ਉਹਨੇ ਤਾਂ 10 ਮਿੰਟ ਮਗਰੋਂ ਉੱਠ ਗਿਆ, ਪਹਿਲਾਂ ਉੱਠ ਗਿਆ, ਗੱਲ ਵੱਖਰੀ ਹੈ। ਪਰ ਬੱਸ ਨੇ ਇੱਕ ਟਾਈਮ ਦੇ ਮੁਤਾਬਕ ਜਾਣਾ ਹੈ। ਬੱਸ ਨੇ ਇੱਕ ਰੂਲ ਹੈ ਬੱਸ ਦਾ ਵੀ ਉਹਦੇ ਇੱਕ ਟਾਈਮ ਹੈ, ਟਾਈਮ ਦੇ ਵਿੱਚ ਅੱਡੇ ਦੇ ਵਿੱਚ ਜਾਣਾ ਹੈ। ਸਾਰੇ ਅੱਡੇ ਮਤਲਬ ਵੀ ਟਾਈਮ ਨਾਲ ਚੱਕਣੇ ਆ ਤੇ ਗਾਂਹ ਅੱਡੇ ਦੇ ਵਿੱਚ ਟਾਈਮ ਨਾਲ ਜਾਣਾ ਹੈ। ਤਾਂ ਇੱਥੇ ਲੋਕ ਆਪਦੀਆਂ ਗਲਤੀਆਂ ਨਹੀਂ ਮੰਨਦੇ। ਦੁਰਘਟਨਾ ਹੋ ਜਾਂਦੀ, ਐਕਸੀਡੈਂਟ ਹੋ ਜਾਂਦੀ ਹੈ, ਚਾਹੇ ਮੋਟਰਸਾਈਕਲ ਵਾਲੇ ਦੀ ਗਲਤੀ ਹੋਵੇ, ਤੇ ਚੱਕ ਕੇ ਦੋਸ਼ ਧਰਨਾ ਲਾ ਲੈਂਦੇ ਆ ਤੇ ਬੱਸਾਂ ਵਾਲੇ ਤੇ ਦੋਸ਼ ਲਾਉਣ ਲੱਗ ਜਾਂਦੇ ਆ। ਯਾਰ, ਕੋਈ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ, ਕਿਉਂਕਿ ਡਰਾਈਵਰੀ ਦੇ ਸਾਨੂੰ ਰੂਲ ਦਾ ਪਤਾ ਨਹੀਂ। ਇਹ ਬੱਸਾਂ ਦੀ ਡਰਾਈਵਰੀ ਦਾ ਰੂਲ ਹੈ, ਉੱਥੇ ਸਿਖਾਇਆ ਜਾਂਦਾ ਹੈ ਵੀ ਜੇ ਤੁਹਾਡਾ ਮਾਲਕ ਮੂਹਰੇ ਆ ਗਿਆ, ਮਾਲਕ ਤਾਂ ਇੱਕ ਹੈ ਤੇ 50 ਸਵਾਰੀਆਂ ਨੂੰ ਬਚਾਉਣਾ ਹੁੰਦਾ। ਇਹ ਡਰਾਈਵਰੀ ਦਾ ਮਤਲਬ ਵੀ ਇੱਕ ਰੂਲ ਹੈ, ਜਦੋਂ ਇੰਟਰਵਿਊ ਹੁੰਦੀ ਹੈ ਉਹਨਾਂ ਦੀ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਮੇਰੇ ਵਰਗੇ ਅਨਪੜ੍ਹ ਲੋਕਾਂ ਨੂੰ ਤਾਂ ਸਮਝ ਆ ਗਈ, ਕਿਉਂਕਿ ਅਸੀਂ ਹਰ ਬੰਦੇ ਦੇ ਨਾਲ ਤਾਲਮੇਲ ਕਰਦੇ ਹੁੰਦੇ ਹਾਂ, ਹਰ ਇੱਕ ਬੰਦੇ ਤੋਂ ਪੁੱਛਦੇ ਹੁੰਦੇ ਹਾਂ ਵੀ ਯਾਰ ਕਿਹੜੀ ਇੰਟਰਵਿਊ ਕਿਵੇਂ ਹੈ, ਕਿਵੇਂ ਮਤਲਬ ਵੀ ਰੂਲ ਹੈ। ਅਸੀਂ 1 ਤੋਂ 65 ਯਾਦ ਰੱਖਦੇ ਹੁੰਦੇ ਹਾਂ। ਇਹ ਡਰਾਈਵਰੀ ਦਾ ਰੂਲ ਹੈ, ਜਦੋਂ ਇੰਟਰਵਿਊ ਹੁੰਦੀ ਹੈ ਡਰਾਈਵਰੀ ਦੀ, ਤੇ ਲੋਕੀ ਚੱਕ ਕੇ ਧਰਨਾ ਲਾ ਦਿੰਦੇ ਆ। ਹੁਣ ਬੱਸ ਕਿੱਡੀ ਵੱਡੀ ਤੇ ਮੋਟਰਸਾਈਕਲ ਕਿੱਡਾ ਛੋਟਾ ਹੈ। ਜਾਣੀ ਕਿ ਹਰ ਇੱਕ ਬੰਦਾ ਸਾਈਕਲ ਵਾਲਾ ਨਹੀਂ ਮਾਨ, ਤੁਰਨ ਵਾਲਾ ਨਹੀਂ ਮਾਨ, ਤੇ ਚੱਕ ਕੇ ਜਿਹੜੀ ਦੋਸ਼ ਆ ਉਹ ਬੱਸਾਂ ਵਾਲਿਆਂ ਤੇ ਲਾ ਦਿੰਦੇ ਆ। ਸਾਡੇ ਵੀ ਕੁਛ ਨਿਯਮ ਬਣਦੇ ਆ, ਸਾਡੇ ਵੀ ਕੁਛ ਅਸੂਲ ਬਣਦੇ ਆ ਕਿ ਅਸੀਂ ਵੀ ਆਪਣੇ ਆਪ ਦਾ ਬਚਾਅ ਕਰੀਏ। ਤਾਂ ਅਸੀਂ ਵੇਖਿਆ ਮੋਟਰਸਾਈਕਲਾਂ ਵਾਲੇ ਜਾਣੀ ਕਿ ਰਾਹ ਹੀ ਨਹੀਂ ਦਿੰਦੇ। ਫਿਰ ਦੋ ਬੰਦਿਆਂ ਦੀ ਸਵਾਰੀ ਆ ਮੋਟਰਸਾਈਕਲ, ਚਾਰ ਚਾਰ ਪੰਜ ਪੰਜ ਬੈਠੇ ਹੁੰਦੇ ਆ। ਕੀ ਤੁਹਾਡੀਆਂ ਗਲਤੀਆਂ ਨਹੀਂ? ਦੋ ਸਵਾਰੀਆਂ ਮੋਟਰਸਾਈਕਲ ਨੂੰ ਲੋਟ ਹੈ ਤੇ ਕਿੰਨੇ ਜਾਣੇ ਬੈਠ ਜਾਂਦੇ ਆ?
ਤਾਂ ਇਹ ਮਤਲਬ ਵੀ ਆਪ ਦੀ ਕੋਈ ਨਹੀਂ ਗਲਤੀ ਮੰਨਦਾ, ਆਪ ਦੀ ਗਲਤੀ ਦੂਜਿਆਂ ਤੇ ਸਿੱਟੀ ਜਾਂਦਾ ਹੈ। ਅੱਜ ਮੈਂ ਜਿਹੜੀਆਂ ਹੋਣ ਵਾਲੀਆਂ ਦੁਰਘਟਨਾ ਤੇ ਜਿਹੜੇ ਲੋਕ ਬੱਸਾਂ ਵਾਲੇ ਤੇ ਨਜਾਇਜ਼ ਦੋਸ਼ ਲਾ ਦਿੰਦੇ, ਕਈ ਵਾਰੀ ਕੋਈ ਗਲਤੀ ਹੋ ਸਕਦੀ ਹੈ, ਇਹ ਨਹੀਂ ਵੀ ਕਿਸੇ ਦੀ ਨਹੀਂ, ਪਰ ਖਾਸ ਕਰਕੇ ਛੋਟੇ ਵਹੀਕਲ ਵਾਲੇ ਨੇ ਬਚਾਅ ਕਰਨਾ ਹੁੰਦਾ ਬੱਸ ਦਾ, ਤੇ ਛੋਟੇ ਵਹੀਕਲ ਵਾਲੇ ਦਾ ਕਿੰਨਾ ਮਤਲਬ ਵੀ ਕੋਈ ਮਾੜੇ ਜਿਹੇ ਬ੍ਰੇਕ ਮਾਰ ਲਓ ਹੌਲੀ, ਜ਼ਿੰਦਗੀ ਨਾਲੋਂ ਚੰਗੀ ਚੀਜ਼ ਥੋੜ੍ਹਾ ਹੈ। 2 ਮਿੰਟ ਬ੍ਰੇਕ ਮਾਰ ਲਓ, 2 ਮਿੰਟ ਪਾਸੇ ਰੋਕ ਲਓ, ਆਹੀ ਹੋ ਸਕਦਾ ਹੈ। ਪਰ ਨਾ ਜੀ, ਮੁੜ ਕੇ ਪਛਤਾਵਾ ਜ਼ਿੰਦਗੀ ਦਾ ਸਾਰੀ ਉਮਰ। ਤਾਂ ਸਾਡੇ ਵੀ ਕੁਝ ਫਰਜ਼ ਬਣਦੇ ਆ। ਤੇ ਅੱਜ ਅਸੀਂ ਡਰਾਈਵਰ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਵੀ ਜਦੋਂ ਇਹ ਵੀਡੀਓ ਜਾਵੇ ਤੁਹਾਡੇ ਕੋਲੇ, ਤਾਂ ਹਰ ਇੱਕ ਬੱਸ ਵਾਲੇ ਕੋਲੇ ਵੀਡੀਓ ਜਾਣੀ ਚਾਹੀਦੀ ਹੈ, ਹਰ ਇੱਕ ਬੰਦੇ ਕੋਲੇ ਵੀਡੀਓ ਜਾਣੀ ਚਾਹੀਦੀ ਹੈ। ਪਤਾ ਲੱਗੇ ਲੋਕਾਂ ਨੂੰ ਵੀ ਡਰਾਈਵ ਦੇ ਰੂਲ ਕੀ ਹੈ, ਜਾਣੀ ਕਿ ਉਹਨਾਂ ਨੂੰ ਇਹ ਪਤਾ ਲੱਗੇ ਵੀ ਜਦੋਂ ਇੰਟਰਵਿਊ ਹੁੰਦੀ ਹੈ ਤਾਂ ਡਰਾਈਵਰਾਂ ਨੂੰ ਇਹ ਦੱਸਿਆ ਜਾਂਦਾ ਵੀ ਤੁਹਾਡਾ ਮਾਲਕ ਮੂਹਰੇ ਆ ਗਿਆ, ਇੱਕ ਬੰਦੇ ਨੂੰ ਨਹੀਂ ਬਚਾਉਣਾ, 50 ਸਵਾਰੀਆਂ ਨੂੰ ਬਚਾਉਣਾ ਹੁੰਦਾ ਡਰਾਈਵਰੀ ਦਾ। ਇਹ ਰੂਲ ਹੈ ਡਰਾਈਵਰੀ ਦੇ। ਜਾਣੀ ਕਿ ਹਰ ਫੋਨ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਹੈ, ਹਰ ਇੱਕ ਬੰਦੇ ਤੱਕ ਜਾਣੀ ਚਾਹੀਦੀ ਹੈ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਨਸਾਨੀ ਮੌਤਾਂ ਤੇ ਜਿਹੜੀਆਂ ਦੁਰਘਟਨਾ ਉਹ ਕਿਹਦੀ ਗਲਤੀ ਦੇ ਨਾਲ ਹੁੰਦੀਆਂ। ਕਈ ਵਾਰੀ ਇਨਸਾਨੀ ਗਲਤੀ ਵੀ ਹੁੰਦੀ ਹੈ, ਮੋਟਰਸਾਈਕਲਾਂ ਦੀ ਵੀ ਗਲਤੀ ਹੁੰਦੀ ਹੈ। ਖਾਸ ਕਰਕੇ ਤੁਸੀਂ ਨੈਸ਼ਨਲ ਹਾਈਵੇ ਤੇ ਖੜ੍ਹ ਕੇ ਦੇਖ ਲਓ, ਮੋਟਰਸਾਈਕਲ ਵਾਲੇ ਐਂ ਚੌੜੇ ਹੋ ਕੇ ਜਾਂਦੇ, ਰਾਹ ਹੀ ਨਹੀਂ ਦਿੰਦੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਬੱਸਾਂ ਆਉਂਦੀਆਂ, ਵੱਡੇ ਵਹੀਕਲ ਆਉਂਦੇ ਆ, ਕਿੱਥੇ ਘੋੜਾ ਕਿੱਥੇ ਬੱਸ। ਤਾਂ ਵੱਡੇ ਵਹੀਕਲ ਵਾਲਿਆਂ ਨੂੰ ਆਪਾਂ ਪਹਿਲ ਦੇਣੀ ਹੁੰਦੀ ਹੈ, ਛੋਟੇ ਵਹੀਕਲ ਵਾਲੇ ਨੇ ਥੋੜ੍ਹੀ ਜਿਹੀ ਮਤਲਬ ਵੀ ਆਪਦੀ ਅਣਗਹਿਲੀ ਨਹੀਂ ਕਰਨੀ ਹੁੰਦੀ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਹਰ ਇੱਕ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ, ਪਤਾ ਲੱਗੇ ਕਿ ਜ਼ਿੰਦਗੀ ਦੇ ਨਾਲੋਂ, ਵਕਤ ਦੇ ਨਾਲੋਂ ਜ਼ਿੰਦਗੀ ਜ਼ਰੂਰੀ ਹੈ। ਵਕਤ ਤਾਂ ਤੁਹਾਡੇ ਹੱਥ ਵਿੱਚ ਹੀ ਹੈ, ਪਰ ਜ਼ਿੰਦਗੀ ਨਹੀਂ ਮੁੜ ਕੇ ਵਾਪਸ ਆਉਣੀ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।